ਥੋੜਾ ਬੋਧਾ ਨਸ਼ਾ ਕਰਦੇ ਆ ਮੈਂ ਮਾਈਕ ਲੜਕਾ ਸੀ ਉਹ ਅਸੀਂ ਗੋਲੀ ਗਲੀ ਵਿੱਚ ਇਹ ਦਿਖਾਣੇ ਸੀ ਤੇ ਇਸ ਲਈ ਸਾਡੀ ਬੱਸ ਸਟੈਂਡ ਦੇ ਅੰਦਰ ਅੱਖ ਲਾ ਕੀ ਸਾਡੀ ਕਿਸੇ ਨੇ ਵੀਡੀਓ ਕਰ ਲਿਆ ਤੇ ਉਹਨਾਂ ਨੇ ਸੁਆਮੀ ਮੇਕਾ ਦਾ ਮੈਂ ਤਾਂ ਚਾਹਿਆ ਨਸ਼ਾ ਕਰਨ ਲਈ ਤੇ ਉਹਨਾਂ ਨੇ ਸਾਜਾ ਜਾਂਚਾ ਮੈਂ ਅਸੀਂ ਤਰ੍ਹਾਂ ਬੱਸ ਸਟੈਂਡ ਦੇ ਵਿੱਚ ਸਰ ਅਸੀਂ ਚਾਹ ਪੀ ਕੇ ਅਸੀਂ ਸਰ ਉੱਤੇ ਬੈਠੇ ਹੋਏ ਸੀਗੇ ਤਾਂ ਸਾਡੀ ਉੱਤੇ ਅੱਖ ਲਾ ਗੀ ਅਸੀਂ ਥੋੜਾ ਬੋਧਾ ਨਸ਼ਾ ਕਰਦੇ ਆ ਠੀਕ ਹੈ ਜਿਹਦੇ ਕਰਕੇ ਸਾਡੀ ਕਿਸੇ ਨੇ ਫੋਟੋ ਕਰਕੇ ਵੀਡੀਓ ਵਾਇਰਲ ਕਰਤੀ ਕੱਲ ਬਸ ਸਟੈਂਡ ਜਿਹੜਾ ਕਿ ਠਾਣਾ ਰਾਮ ਬਾਗ ਦੇ ਏਰੀਏ ਦੇ ਵਿੱਚ ਆਉਂਦਾ ਹੈ ਅੰਮ੍ਰਿਤਸਰ ਸੀਪੀ ਦੇ ਵਿੱਚ ਇੱਥੇ ਇੱਕ ਫੋਟੋ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਜਿਹਦੇ ਵਿੱਚ ਇੱਕ ਲੜਕਾ ਤੇ ਲੜਕੀ ਉੱਥੇ ਇੱਕ ਬੈਂਚ ਦੇ ਡਿੱਗੇ ਪਏ ਸੀ ਜਿਹਦੇ ਵਿੱਚ نیچے ਕੈਪਸ਼ਨ ਸੀ ਕਿ ਨਸ਼ਾ ਕਰਕੇ ਡਿੱਗੇ ਪਏ ਸੀ ਉਹ ਲੜਕਾ ਲੜਕੀ ਅਸੀਂ ਦੋਨੋਂ ਆਈਡੈਂਟੀਫਾਈ ਕੀਤੇ ਉਹ ਇੱਕ ਤਾਂ ਜੋੜਾਫਟਖ ਮੋਖੰਪੁਰੇ ਦਾ ਰਹਿਣ ਵਾਲਾ ਐ ਤੇ ਲੜਕੀ ਛਾਟੇ ਸਾਈਡ ਦੀ ਰਹਿਣ ਵਾਲੀ ਹੈ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਉੱਤੇ ਨੌਜਵਾਨ ਜਾਂ ਲੜਕੇ ਲੜਕੀਆਂ ਘੁੰਮਦੇ ਆ ਇਹਨਾਂ ਦੇ ਵਿੱਚ ਪੁਲਿਸ ਨੇ 109 CrPC ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਫੀ ਵਾਰ ਜਿਵੇਂ ਕਿ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਪ੍ਰੀਵੈਂਟਿਵ ਐਕਸ਼ਨ ਕਰਕੇ ਇਹ ਲੜਕਾ ਤੇ ਲੜਕੀ ਨੂੰ ਵੀ ਦੋ ਵਾਰ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ 109 CrPC ਦੇ ਤਹਿਤ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ ਬਟ ਕਿਉਂਕਿ ਇਹ ਡਰੱਗ ਡਿਕਟ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਜੜੜ ਹੈ ਜਿਹੜੀ ਇੱਥੇ ਜਿਵੇਂ ਤੁਰੇ ਫਿਰਦੇ ਨੇ ਜਾਂ इवन ਪ੍ਰੋਸਟੀਟਿਊਸ਼ਨ ਦੇ ਵਿੱਚ ਵੀ ਜਿਵੇਂ ਕਈ ਲੜਕੀਆਂ ਉੱਥੇ ਪਾਈਆਂ ਗਈਆਂ ਨੇ ਉਹ ਨਸ਼ਾ ਹੈ ਉਹਨਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਤੇ ਉਹਨਾਂ ਦੇ ਘਰ ਜਾਂਦੀ ਸਹਿਮਤੀ ਦੇ ਨਾਲ ਅੱਜ ਇੱਥੇ Swami Vivekananda ਜਿਹੜਾ ਨਸ਼ਾ ਸ਼ਡਾਉ ਕੇਂਦਰ ਹੈ ਬਰਨਾਲਕ ਨੇਵ ਹਸਪੀਟਲ ਇੱਥੇ ਦਾਖਲ ਕਰਾਇਆ ਗਿਆ ਹੈ ਡਾਕਟਰ ਸਾਹਿਬ ਨੂੰ ਮਿਲਿਆ ਗਿਆ ਉੱਥੇ ਉਹਨਾਂ ਦਾ ਹੁਣ ਲੜਕਾ ਤੇ ਲੜਕੀ ਦੋਨੋਂ ਦਾ ਜਿਹੜਾ ਇਲਾਜ ਚੱਲ ਰਿਹਾ ਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਹੜਾ ਵੀ ਕੋਈ ਇਸ ਤਰੀਕੇ ਦੇ ਹੈਗੇ ਨੇ ਜਿਹੜੇ ਕ੍ਰਿਮੀਨਲ ਨਹੀਂ ਨੇ ਬਟ ਕਿਸੇ ਨਾ ਕਿਸੇ ਕਾਰਨ ਕਰਕੇ ਐਡਿਕਟ ਬਣ ਗਏ ਨੇ ਉਹਨਾਂ ਨੂੰ ਇੱਥੇ ਕਿਉਂਕਿ ਬਹੁਤ ਵਧੀਆ ਫੈਸਿਲਿਟੀ ਹੈ ਪੰਜਾਬ ਐਡਡ ਹੈਗਾ ਵਾ Swami Vivekananda Center ਇਹਦੇ ਵਿੱਚ ਕਾਫੀ ਫੈਸਿਲਿਟੀ ਹੈ ਇੱਥੇ ਇਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾਂਦੀ ਹੈ ਉਹ ਸਾਰਾ ਕੁਝ ਕਰਕੇ ਇਹਨਾਂ ਨੂੰ ਜਿਹੜੇ ਲੋਕੀ ਵਿਲਿੰਗ ਨੇ ਉਹਨਾਂ ਨੂੰ ਇਹਦੇ ਵਿੱਚੋਂ ਇਸ ਸੀ ਚੋਂ ਕੱਢਿਆ ਜਾਂਦਾ ਧੰਨਵਾਦ ਸਾਡੇ ਕੋ ਨਸ਼ੇ ਛਡਾਉਣ ਦੀ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ ਪੂਰੋਂ ਪੰਜਾਬ ਤੋਂ ਹਿਮਾਚਲ ਤੋਂ ਈਵਨ ਹਰਿਆਣਾ ਤੋਂ ਦੂਸਰੀ ਸਟੇਟਸ ਤੋਂ ਆਉਂਦੇ ਨੇ ਔਰ ਸਵਾਮੀ ਵਿਵੇਕਾਨੰਦ ਡੀਡਿਕਸ਼ਨ ਸੈਂਟਰ ਚੋਂ ਸੀ ਗਾਪਲੀ ਸਾਲਾ ਤੋਂ ਉਹਨਾਂ ਨੂੰ ਪੇਸ਼ੈਂਟਸ ਨੂੰ ਟਰੀਟ ਕਰ ਰਹੇ ਆ ਤੇ ਫਰਦਰ ਇੱਥੇ ਐਨ ਜੀਓ ਸਨ ਫਾਊਂਡੇਸ਼ਨ ਵੱਲੋਂ ਸਕਿਲਫੁਲ एक्टिविटीज सरकार मिलकर योगदान नाल शुरू करवाई इन इन्ह सारा चीज़ों का मकसद यही है कि पेशेंट को दोबारा सोसायटी रीहेबी हैबिटेट किया जाए ताकि वो समाज में जाके फिर कोई काम कर सके अपने इनकम जनरेट कर सके